ਮੈਂ ਰਾਜਵਿੰਦਰ ਕੌਰ T V A H I twenty four news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਅੱਜ ਗੁਰਦਾਸਪੁਰ ਬਾਰ ਐਸੋਸੀਏਸ਼ਨ ਵਿੱਚ ਨਵ ਨਿਯੁਕਤ ਬਾਰ ਐਸੋਸੀਏਸ਼ਨ ਦੇ ਸਹੁੰ ਚੁੱਕ ਸਮਾਗਮ ਵਿੱਚ ਨਵੀਂ ਬਣੀ ਬਾਰ ਐਸੋਸੀਏਸ਼ਨ ਦੀ ਟੀਮ ਨੇ ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਨਿਭਾਉਣ ਲਈ ਸਾਰੀ ਬਾਰ ਐਸੋਸੀਏਸ਼ਨ ਦੇ ਅਹੁਦੇਦਾਰਾਂ ਸਾਹਮਣੇ ਪ੍ਰਣ ਲਿਆ ਅਤੇ ਕਿਹਾ ਕਿ ਪੂਰੀ ਇਮਾਨਦਾਰੀ ਅਤੇ ਤਨਦੇਹੀ ਨਾਲ ਉਹ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ। ਜਿੱਥੇ ਅੱਜ ਦੇ ਸਹੁੰ ਚੁੱਕ ਸਮਾਗਮ ਵਿੱਚ ਨਵ ਨਿਯੁਕਤ ਬਾਰ ਐਸੋਸੀਏਸ਼ਨ ਦੀ ਟੀਮ ਨੂੰ ਸਰਟੀਫਿਕੇਟ ਦਿੱਤੇ ਗਏ ਅਤੇ ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਸੌਂਪੀ ਗਈ ਅਤੇ ਉਹਨਾਂ ਨੂੰ ਨਾਲ ਹੀ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ। ਜਿੱਥੇ ਪੁਰਾਣੇ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਨਰੇਸ਼ ਠਾਕੁਰ ਆਪਣੇ ਕਾਰਜਭਾਰ ਤੋਂ ਅਸਤੀਫਾ ਦਿੰਦੇ ਹੋਏ ਨਵ ਨਿਯੁਕਤ ਬਾਰ ਐਸੋਸੀਏਸ਼ਨ ਦੇ ਅਹੁਦੇਦਾਰਾਂ ਨੂੰ ਸਾਰੀ ਕਾਰਜ ਪ੍ਰਣਾਲੀ ਸੌਂਪੀ ਅਤੇ ਉਹਨਾਂ ਨੂੰ ਸ਼ੁਭ ਇੱਛਾਵਾਂ ਦਿੱਤੀਆਂ। ਜਿੱਥੇ ਨਵ ਨਿਯੁਕਤ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਬਲਜਿੰਦਰ ਸਿੰਘ ਬਾਗੋਵਾਣੀ ਨੇ ਵਾਈਸ ਪ੍ਰਧਾਨ ਪ੍ਰਸ਼ਾਂਤ ਰਾਓ, ਸੈਕਟਰੀ ਦਵਿੰਦਰਪਾਲ ਸਿੰਘ ਸਮਰਾ, ਕੈਸ਼ੀਅਰ ਅਭਿਸ਼ੇਕ ਪੁਰੀ, ਕਾਜਲ ਪਰਿਆਲ ਜੁਆਇੰਟ ਸੈਕਟਰੀ ਅਤੇ ਨਰਿੰਦਰ ਕੁਮਾਰ ਰਿਟਰਨਿੰਗ ਪ੍ਰੋਗਰਾਮ ਨਾਲ ਯਕੀਨ ਦਿਵਾਇਆ ਕਿ ਉਹ ਬਾਰ ਐਸੋਸੀਏਸ਼ਨ ਵਿੱਚ ਪੂਰੀ ਇਮਾਨਦਾਰੀ ਨਾਲ ਅਤੇ ਤਨਦੇਹੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਣਗੇ। ਜਿੱਥੇ ਉਹਨਾਂ ਨੇ ਸਾਰੀ ਬਾਰ ਐਸੋਸੀਏਸ਼ਨ ਦੇ ਅਹੁਦੇਦਾਰਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੂੰ ਬਹੁਮਤ ਨਾਲ ਜਿਤਾਇਆ ਹੈ। ਉਹਨਾਂ ਕਿਹਾ ਕਿ ਬਾਰ ਐਸੋਸੀਏਸ਼ਨ ਗੁਰਦਾਸਪੁਰ ਨੂੰ ਉਹਨਾਂ ਦੀ ਟੀਮ ਬੁਲੰਦੀਆਂ ਤੇ ਪਹੁੰਚਾਉਣ ਲਈ ਉਹ ਪੂਰੀ ਦਿਨ ਰਾਤ ਇਮਾਨਦਾਰੀ ਨਾਲ ਮਿਹਨਤ ਕਰਨਗੇ ਅਤੇ ਸਾਰਿਆਂ ਨਾਲ ਰਲ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਾਲ ਲੈ ਕੇ ਕੰਮ ਕਰਨਗੇ। ਗੁਰਦਾਸਪੁਰ ਤੋਂ ਸਾਡੇ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵੇਖੋ ਜੀ, ਇਹ ਜਿਹੜੀ ਪ੍ਰਧਾਨਗੀ ਹੈ ਬਾਰ ਮੈਂਬਰਾਂ ਦੀ ਹੈ ਜੀ, ਔਰ ਸਾਰਾ ਸਾਲ ਜਿਹੜਾ ਵਾ ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਜਿੱਥੇ ਵੀ ਕਿਸੇ ਮੈਂਬਰ ਦੀ ਕੋਈ ਸਮੱਸਿਆ ਹੋਊਗੀ, ਆਪਾਂ ਹਰ ਥਾਂ ਉਹਨਾਂ ਦੇ ਨਾਲ ਖੜਾਂਗੇ। ਜਿਹੜੀ ਜ਼ਿੰਮੇਵਾਰੀ ਸਾਨੂੰ ਇਹਨਾਂ ਬਾਰ ਵਾਲਿਆਂ ਅੱਜ ਸੌਂਪੀ ਹੈ ਜੀ, ਅਸੀਂ ਇਹਨੂੰ ਆਪਣੀ ਤਨਦੇਹੀ ਨਾਲ ਨਿਭਾਵਾਂਗੇ ਬਾਰ ਦੇ ਭਲੇ ਵਾਸਤੇ।
ਕੀ ਚ ਕੀ ਚੁਣੌਤੀਆਂ ਰਹਿਣਗੀਆਂ ਅੱਗੇ ਹੁਣ?
ਚੁਣੌਤੀਆਂ ਤੇ ਸਾਨੂੰ ਸਾਰੇ ਮੈਂਬਰ ਸਾਡੇ ਨਾਲ ਨੇ, ਚੁਣੌਤੀ ਤਾਂ ਹੀ ਸਮਝੋ ਨਹੀਂ ਸਾਨੂੰ ਕੋਈ ਸਾਲ ਦੇ ਵਿੱਚ ਆਊਗੀ ਜੀ।
ਹਾਂ, ਤੇ ਬਾਰ ਦੇ ਵਿੱਚ ਜੋ ਕੰਮ ਅ, ਇਕੱਠੇ ਰਲ ਕੇ ਕੀਤਾ ਜਾਏਗਾ ਸਾਰਿਆਂ ਨਾਲ?
ਬਿਲਕੁਲ, ਧੜੇਬੰਦੀ ਤੋਂ ਉੱਠ ਕੇ ਸਾਰੇ ਮੈਂਬਰਾਂ ਨੂੰ ਨਾਲ ਲੈ ਕੇ ਚੱਲਿਆ ਜਾਊਗਾ। ਕਿਸੇ ਤਰ੍ਹਾਂ ਦੀ ਵੀ ਜਿਹੜੀ ਸਾਨੂੰ ਕੋਈ ਸਮੱਸਿਆ ਜਿਹੜੀ ਇਸ ਸਾਲ ਦੇ ਵਿੱਚ ਨਹੀਂ ਆਊਗੀ ਜੀ।
ਤੁਸੀਂ ਕਲੀਅਰ।
ਮੈਂ ਜੀ ਨਰਿੰਦਰ ਕੁਮਾਰ ਐਡਵੋਕੇਟ। ਮੇਰੀ ਇਸ ਸਾਲ ਜਿਹੜੀ ਡਿਊਟੀ ਹੈ, ਬਾਰ ਨੇ ਉਹ ਲਗਾਈ ਸੀ ਇਲੈਕਸ਼ਨ ਕੰਡਕਟ ਕਰਨ ਦੇ ਲਈ ਐਜ਼ ਏ ਰਿਟਰਨਿੰਗ ਆਫੀਸਰ, ਤੇ ਸਾਰੇ ਬਾਰ ਮੈਂਬਰਸ ਨੇ ਮੈਨੂੰ ਕਾਫੀ ਸਹਿਯੋਗ ਦਿੱਤਾ ਔਰ ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਇਲੈਕਸ਼ਨ ਉਹ ਸਾਡਾ ਕੰਪਲੀਟ ਹੋਇਆ, ਜਿਹਦੇ ਤੋਂ ਬਾਅਦ ਜਿਹੜੀ ਨਵੀਂ ਟੀਮ ਹੈ ਉਹ ਤੁਹਾਡੇ ਸਾਹਮਣੇ ਹੈ, ਜਿਸ ਤਰ੍ਹਾਂ ਪ੍ਰਧਾਨ ਸਾਹਿਬ ਹੁਣੇ ਤੁਹਾਡੇ ਨਾਲ ਮੁਖਾਤਿਬ ਹੋਏ ਨੇ। ਔਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹਨਾਂ ਦੇ ਸਨਮਾਨ ਦੇ ਵਿੱਚ ਅਸੀਂ ਰੱਖਿਆ ਸੀਗਾ, ਅੱਜ ਜਿਹੜਾ ਇਹਨਾਂ ਨੂੰ ਸਰਟੀਫਿਕੇਟ ਜਿਹੜੇ ਉਹ ਜਾਰੀ ਕੀਤੇ ਗਏ ਨੇ। ਅੱਜ ਤੋਂ ਜਿਹੜਾ ਇਹਨਾਂ ਦਾ ਕਾਰਜਕਾਲ ਹੈ, ਉਹ ਸ਼ੁਰੂ ਹੈ। ਉਹ ਜਿਹੜਾ ਵੀ ਅੱਗੇ ਲਾਈਨ ਆਫ ਐਕਸ਼ਨ ਇਹ ਬਣਾਉਣਗੇ, ਉਸ ਮੁਤਾਬਕ ਕੰਮ ਚੱਲਦਾ ਰਹੇਗਾ। ਅੱਜ ਬਾਰ ਮੈਂਬਰਸ ਦੇ ਲਈ ਅਸੀਂ ਇੱਕ ਲੰਚ ਦਾ ਅਰੇਂਜਮੈਂਟ ਵੀ ਕੀਤਾ, ਜਿਹਦੇ 'ਚ ਅਸੀਂ ਸਾਰੇ ਬਾਰ ਮੈਂਬਰਸ ਨੂੰ ਸੱਦਾ ਦਿੱਤਾ ਔਰ ਤੁਹਾਨੂੰ ਵੀ ਪੱਤਰਕਾਰ ਸਾਹਿਬ ਮੈਂ ਸੱਦਾ ਦਿੰਦਾ ਪਰਸਨਲੀ ਕਿ ਤੁਸੀਂ ਵੀ ਸਾਡੇ ਨਾਲ ਲੰਚ ਦੇ ਵਿੱਚ ਸ਼ਾਮਿਲ ਹੋਣਾ। ਤੇ ਬੜਾ ਖੁਸ਼ੀਆਂ ਵਾਲਾ ਦਿਨ ਹੈ ਜੀ ਅੱਜ, ਜਿਹੜਾ ਇਹਨਾਂ ਨੂੰ ਸਾਰਿਆਂ ਨੂੰ ਜ਼ਿੰਮੇਵਾਰੀ ਮਿਲੀ ਹੈ ਔਰ ਅੱਗੇ ਅਸੀਂ ਸਾਰੇ ਆਸ ਕਰਦੇ ਹਾਂ ਕਿ ਸਾਰਿਆਂ ਨੂੰ ਨਾਲ ਲੈ ਕੇ ਬਾਰ ਦੇ ਜਿਹੜੇ ਕੰਮ ਅੱਗੇ ਵੀ ਹੋ ਰਹੇ ਨੇ, ਉਹਨਾਂ ਨੂੰ ਹੋਰ ਬਿਹਤਰ ਢੰਗ ਦੇ ਨਾਲ ਕਰਨ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਕਰਨਗੇ।
ਐਡਵੋਕੇਟ ਕਾਜਲ ਪ੍ਰਿਆਲ। ਇਸ ਵਾਰ ਮੈਂ ਜੁਆਇੰਟ ਸੈਕਟਰੀ ਦੀ ਪੋਸਟ ਤੇ ਖੜੀ ਸੀਗੀ ਤੇ ਸਾਰਿਆਂ ਨੇ ਮੈਨੂੰ ਅਨਕੰਟੈਸਟਡ ਹੀ ਇਸ ਵਾਰ ਮੈਨੂੰ ਇਲੈਕਸ਼ਨਸ ਲੜਨ ਹੀ ਨਹੀਂ ਦਿੱਤਾ, ਅਨਕੰਟੈਸਟਡ ਹੀ ਮੈਨੂੰ ਜਿਤਾ ਦਿੱਤਾ। ਮੈਂ ਇਸ ਵਾਰ ਇਸ ਲਈ ਆਈ ਹਾਂ ਕਿ ਸਾਡੀ ਜਿਹੜੀ ਵਿਮਨ ਦੀ ਪਾਰਟਿਸਪੇਸ਼ਨ ਆ, ਉਹ ਬਹੁਤ ਘੱਟ ਸੀਗੀ। ਉਹਨਾਂ ਨੂੰ ਮੈਸੇਜ ਤਾਂ ਕਨਵੇ ਨਹੀਂ ਸੀ ਹੁੰਦਾ ਕੋਈ ਵੀ ਮੀਟਿੰਗ ਦਾ, ਤੇ ਇਸ ਲਈ ਮੈਂ ਇਸ ਵਾਰ ਸ਼ੋਰ ਕਰਦੀ ਹਾਂ ਇਸ ਚੀਜ਼ ਨੂੰ ਕਿ ਮੈਂ ਵਿਮਨ ਨੂੰ ਜ਼- ਜਿਹੜਾ ਅਪਲਿਫਟ ਕਰਾਂਗੀ, ਆਪਣੀ ਬਾਰ ਨੂੰ ਮੇਨਟੇਨ ਡਿਗਨਿਟੀ ਰੱਖਾਂਗੀ।
ਵੂਮਨ ਨੂੰ ਜਿਹੜਾ ਤੁਸੀਂ ਅੱਗੇ ਲੈ ਕੇ ਆਓਗੇ, ਵੂਮਨ ਪਾਵਰ ਨੂੰ ਅੱਗੇ ਲੈ ਕੇ ਆਓਗੇ?
Women, ਹਾਂਜੀ। ਹਾਂਜੀ, ਬਿਲਕੁਲ ਸਰ, ਮੈਂ ਵਿਮਨ ਪਾਵਰ ਨੂੰ ਸਪੋਰਟ ਕਰਦੀ ਹਾਂ।